ਫਗਵਾੜਾ ਬਾਈਪਾਸ ਤੇ ਖੜੀ ਕਾਲੇ ਸ਼ੀਸ਼ੇ ਵਾਲੀ thar ਨੇ ਪੁਲਿਸ ਨੂੰ ਭਾਜੜਾਂ ਪਾ ਦਿੱਤੀਆਂ। ਦਰਅਸਲ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਕਿ ਕਾਲੇ ਸ਼ੀਸ਼ੇ ਵਾਲੀ thar ਵਿੱਚ ਗੈਂਗਸਟਰ ਹੈ, ਜਿਸ ਨੂੰ ਫੜਨ ਲਈ ਪੁਲਿਸ ਨੇ ਗੋਲੀਆਂ ਚਲਾ ਦਿੱਤੀਆਂ। ਜਾਣਕਾਰੀ ਅਨੁਸਾਰ ਥਾਣਾ ਬਹਿਰਾਮ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਫਗਵਾੜਾ ਬਾਈਪਾਸ ਦੇ ਕੋਲ ਇੱਕ ਕਾਲੇ ਸ਼ੀਸ਼ੇ ਵਾਲੀ thar ਖੜੀ ਹੈ, ਜਿਸ ਵਿੱਚ ਗੈਂਗਸਟਰ ਹੈ। ਜਿੱਦਾਂ ਹੀ ਪੁਲਿਸ ਟੀਮ ਉੱਥੇ ਪਹੁੰਚੀ ਤਾਂ ਉਸਨੇ ਗੱਡੀ ਨੂੰ ਘੇਰ ਲਿਆ, ਪਰ ਕਾਰ ਚਾਲਕ ਨੇ ਕਾਰ ਨੂੰ ਭਜਾ ਲਿਆ ਤੇ ਅੱਗੇ ਲੱਗੇ ਨਾਕੇ ਨੂੰ ਵੀ ਤੋੜ ਦਿੱਤਾ। ਇੰਨੇ ਵਿੱਚ ਪੁਲਿਸ ਨੇ ਮਜਬੂਰਨ ਕਾਰ ਦੇ ਟਾਇਰ ਉੱਤੇ ਗੋਲੀ ਚਲਾ ਦਿੱਤੀ। ਕਾਰ ਰੁਕਣ ਤੇ ਪਤਾ ਚੱਲਿਆ ਕਿ ਇੱਕ ਨਾਬਾਲਗ ਲੜਕਾ ਲੜਕੀ ਦੇ ਨਾਲ ਹੈ ਅਤੇ ਦੋਨੋਂ ਡਰ ਦੇ ਮਾਰੇ ਭੱਜ ਰਹੇ ਸੀ।
ਅਹ ਸ਼ਾਮ ਸ਼ਾਮ ਤਕਰੀਬਨ ਸਾਢੇ ਪੰਜ ਵਜੇ ਮੈਂ ਸਮੇਤ ਪੁਲਿਸ ਪਾਰਟੀ ਮੇਹੜੀ ਨਾਕੇ ਤੇ ਜਦੋਂ ਮੌਜੂਦ ਸੀਗੇ ਤੇ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਕਾਲੇ ਰੰਗ ਦੀ thar ਮੇਹੜੀ ਬ੍ਰਿਜ ਤੇ ਸ਼ੱਕੀ ਹਾਲਤ 'ਚ ਖੜੀ ਹੈ, ਜਿਹਨੇ ਆਪਣਾ ਨੰਬਰ ਪਲੇਟ ਜਿਹੜੀ ਉਹ ਵੀ ਕੰਸੀਲ ਕੀਤੀ ਹੋਈ ਹੈ। ਮੈਂ ਪੁਲਿਸ ਪਾਰਟੀ ਨਾਲ ਆਪਣੀ ਗੱਡੀ ਲੈ ਕੇ ਤੇ ਜਦੋਂ ਉਹਦੇ ਹਾਈਵੇ ਤੇ ਜਾ ਕੇ ਉਹ ਚੈੱਕ ਦੇਖਿਆ ਤਾਂ ਇੱਕ ਗੱਡੀ ਜਿਹੜੀ ਖੱਬੇ ਪਾਸੇ ਪਾਰਕ ਕੀਤੀ ਹੋਈ ਸੀ ਹਾਈਵੇ ਦੇ ਉੱਤੇ, ਤੇ ਮੈਂ ਉਸਦੇ ਅੱਗੇ ਆਪਣੀ ਗੱਡੀ ਖੜਾਈ ਤੇ ਅਸੀਂ ਉੱਤਰ ਕੇ ਤਿੰਨ ਪੁਲਿਸ ਮੁਲਾਜ਼ਮ ਨੂੰ ਨੋਕ ਕੀਤਾ, ਉਹਦਾ ਡੋਰ ਖੋਲ੍ਹਣ ਨੂੰ, ਉਹਨੂੰ ਚੈੱਕ ਕਰਨ ਲਈ ਵੀ ਕੌਣ ਹੈ। ਉਹਦੇ ਸਾਰੇ ਸ਼ੀਸ਼ੇ ਕਾਲੇ ਸੀਗੇ, ਬਾਹਰੋਂ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ ਕਿ ਅੰਦਰ ਕੌਣ ਹੈ। ਤੇ ਜਦੋਂ ਅਸੀਂ ਨੋਕ ਕੀਤੀ ਗੱਡੀ ਤਾਂ ਉਹਨੇ ਗੱਡੀ ਡਰਾਈਵਰ ਨੇ ਖੋਲ੍ਹਣ ਦੀ ਬਜਾਏ, ਗੱਡ- ਅਹ ਆਪਣਾ ਦਰਵਾਜ਼ਾ ਖੋਲ੍ਹਣ ਦੀ ਬਜਾਏ ਗੱਡੀ ਬੜੀ ਤੇਜ਼ੀ ਨਾਲ ਅੱਗੇ ਨੂੰ ਭਜਾ ਲਈ, ਜਿਹਨੇ ਗੱਡੀ ਭਜਾਉਂਦੇ ਭਜਾਉਂਦੇ ਹੋਏ ਨੇ ਮੇਰੀ ਜਿਹੜੀ ਅੱਗੇ ਗੱਡੀ ਖੜੀ ਸੀ ਉਹਨੂੰ ਵੀ ਸਾਈਡ ਵੱਜ ਗਈ। ਤੇ ਜਦੋਂ ਉਹਨੇ ਗੱਡੀ ਭਜਾਈ ਤੇ ਉਹਦੀ ਜਿਹੜੀ ਗਤੀਵਿਧੀਆਂ ਸਾਨੂੰ ਬਹੁਤ ਜ਼ਿਆਦਾ ਸ਼ੱਕੀ ਲੱਗੀਆਂ, ਜਿਸ ਤੇ ਆਪਾਂ ਉਹਨੂੰ ਗੱਡੀ ਨੂੰ ਰੋਕਣ ਲਈ ਇੱਕ ਫਾਇਰ ਉਹਦੇ ਟਾਇਰ 'ਚ ਮਾਰਿਆ, ਜਿਹਦੇ ਨਾਲ ਉਹਦਾ ਟਾਇਰ ਪੈਂਚਰ ਹੋ ਗਿਆ, ਤੇ ਪਰ ਉਹਨੇ ਗੱਡੀ ਨਹੀਂ ਰੋਕੀ ਤੇ ਉਸ ਤੋਂ ਬਾਵਜੂਦ ਵੀ ਉਹ ਭਜਾਉਂਦਾ ਰਿਹਾ। ਇਸ ਤੋਂ ਬਾਅਦ ਮੇਹੜੀ ਨਾਕਾ ਜੋ ਸਾਡਾ ਅੱਗੇ ਸੀ, ਮੈਂ ਉੱਥੇ ਪਾਰਟੀ ਨੂੰ ਇਨਫੋਰਮ ਕੀਤਾ ਵੀ ਇਹਨੂੰ ਗੱਡੀ ਰੋਕਿਆ ਜਾਵੇ, ਪਰ ਗੱਡੀ ਨੇ ਮੇਹੜੀ ਨਾਕੇ ਤੇ ਪਹੁੰਚਣ ਤੋਂ ਪਹਿਲਾਂ ਹੀ ਯੂ ਟਰਨ ਮਾਰ ਲਿਆ ਪਿੱਛੇ ਨੂੰ। ਮੈਂ ਜਦੋਂ ਘੁੰਮੀ ਤੇ ਉਸ ਤੋਂ ਬਾਅਦ ਉਹ ਅੱਗੇ ਜਾ ਕੇ ਸਾਡੀ ਜਿਹੜੀ ਚੌਂਕੀ ਮੇਹੜੀ ਦੀ ਗੱਡੀ ਸੀ ਉਹ ਉਸ ਦੇ ਅੱਗੇ ਲੱਗ ਗਈ ਤੇ ਉਹ ਦੋਹਾਂ ਗੱਡੀਆਂ ਦੇ ਵਿਚਕਾਰ ਆ ਗਈ। ਤੇ ਜੇ ਉਸ ਤੋਂ ਬਾ- ਉਦੋਂ ਵੀ ਉਹਨੇ ਉੱਤਰ ਕੇ ਰੋਕਣ ਦੀ ਬਜਾਏ ਗੱਡੀ ਬੈਕ ਕਰਕੇ ਦੁਬਾਰਾ ਮੇਰੀ ਗੱਡੀ 'ਚ ਜਦੋਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਹੇਠਾਂ ਉਤਰ ਕੇ ਇੱਕ ਹੋਰ ਫਾਇਰ ਉਹਦੀ ਗੱਡੀ ਦੇ ਟਾਇਰ 'ਚ ਮਾਰਿਆ, ਜਿਸ ਨਾਲ ਗੱਡੀ ਪੈਂਚਰ ਹੋ ਗਈ। ਇਸ ਤੋਂ ਬਾਅਦ ਉਹ ਗੱਡੀ ਦੀ ਮੂਵਮੈਂਟ ਬੰਦ ਹੋ ਗਈ। ਥੋੜ੍ਹੀ ਦੇਰ ਬਾਅਦ ਜਦੋਂ ਮੈਂ ਉਹਨੂੰ ਦੇਖ ਰਿਹਾ ਸੀ ਗੱਡੀ 'ਚ ਕੌਣ ਹੈ, ਬਟ ਉਹਦੇ ਕਾਲੇ ਸ਼ੀਸ਼ੇ ਹੋਣ ਕਰਕੇ ਕੁਛ ਵੀ ਦਿਖਾਈ ਨਹੀਂ ਸੀ ਦੇ ਰਿਹਾ। ਤੇ ਜਦੋਂ ਨੇੜੇ ਜਾ ਕੇ ਮੈਂ ਆਪਣੇ ਰੋੜੇ ਨਾਲ ਉਹਦੇ ਦੂਜੀ ਬਾਰੀ ਦਾ ਸ਼ੀਸ਼ਾ ਭੰਨਿਆ ਤਾਂ ਦੇਖਿਆ ਤੇ ਇੱਕ ਲੜਕਾ ਅੰਦਰ ਡਰਿਆ ਹੋਇਆ ਬੈਠਿਆ ਸੀ, ਤੇ ਮੈਂ ਉਹਨੂੰ ਪੁਲਿਸ ਪਾਰਟੀ ਮਦਦ ਨਾਲ ਬਾਹਰ ਕੱਢਿਆ, ਉਹਨੂੰ ਚੈੱਕ ਕੀਤਾ, ਬਿਲਕੁਲ ਠੀਕ ਸੀ। ਤੇ ਇੱਕ ਹੋਰ ਅੰਦਰ ਸੀ, ਮਾਈਨਰ ਸੀ, ਦੋ ਮਾਈਨਰ ਉਸ ਗੱਡੀ 'ਚੋਂ ਅਹ, ਸਾਨੂੰ ਮਿਲੇ, ਜਿਨ੍ਹਾਂ ਦੇ ਕਿ ਤਲਾਸ਼ੀ ਤਲੂਸ਼ੀ ਲਈ ਗੱਡੀ ਦੀ ਚੰਗੀ ਤਰ੍ਹਾਂ, ਤੇ ਉਹਨਾਂ ਦੀ ਤਲਾਸ਼ੀ ਲਈ ਕੋਈ ਵੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ। ਤੇ ਜਿਸ ਤੋਂ ਬਾਅਦ ਉਹਨਾਂ ਤੇ ਜਿਹੜੇ ਉਹਨਾਂ ਨੂੰ ਥਾਣੇ ਲਿਆਇਆ ਗਿਆ ਤੇ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਗਿਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਏਗੀ।
ਸਰ, ਗੱਡੀ ਕਿਹੜੀ ਸੀ?
ਗੱਡੀ thar ਸੀ।
ਕੀ ਨੰਬਰ ਹੈ ਗੱਡੀ ਦਾ?
ਗੱਡੀ ਦਾ ਨੰਬਰ ਇਹ ਕੰਸੀਲ ਕੀਤਾ ਹੋਇਆ ਸੀ, ਕਨਫਰਮ ਕਰ ਰਿਹਾ ਕਿਹੜਾ।
ਅੱਛਾ ਜੀ।
ਹਾਂਜੀ।